ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਮੇਰੇ YouTube channel Arsh Hi-Tech Info ਤੇ ਬਹੁਤ-ਬਹੁਤ ਸਵਾਗਤ ਹੈ। ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਵੀਡੀਓ ਉਹਨਾਂ ਸਿੱਖਿਆਰਥੀਆਂ ਤੇ ਵਿਦਿਆਰਥੀਆਂ ਲਈ ਬੜੀ ਹੀ ਲਾਹੇਵੰਦ ਹੋਣ ਵਾਲੀ ਹੈ, ਜਿਹੜੇ ਕਿ ਪੰਜਾਬ ਸਰਕਾਰ ਦੀ ਪਿਛਲੇ ਮਹੀਨੇ ਹੀ ਲਾਂਚ ਕੀਤੀ ਪੰਜਾਬ startup App ਦੀ ਵਰਤੋਂ ਕਰ ਰਹੇ ਹਨ, ਕਿਉਂਕਿ ਇਸ ਜਿਹੜੀ ਐਪਲੀਕੇਸ਼ਨ ਦਾ ਮੁੱਖ ਮਕਸਦ ਵਿਦਿਆਰਥੀਆਂ ਦਾ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ mindset ਡਿਵੈਲਪ ਕਰਨਾ ਹੈ। ਸੋ ਬਹੁਤ ਸਾਰੀਆਂ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਤੇ ਚਰਚਾਵਾਂ ਹੋਈਆਂ, ਜਿਸ ਦੇ ਵਿੱਚ ਵਿਦਿਆਰਥੀਆਂ ਦਾ ਮੇਨ ਪੁੱਛਣਾ ਸੀ ਕਿ ਸਾਡੇ ਤੋਂ ਇਹ ਵਾਲਾ ਟਾਸਕ ਕੰਪਲੀਟ ਨਹੀਂ ਹੋ ਰਿਹਾ ਜਾਂ ਇਹ ਵਾਲਾ ਮਾਈਲਸਟੋਨ ਕੰਪਲੀਟ ਨਹੀਂ ਹੋ ਰਿਹਾ। ਤੋਂ ਬੇਸਿਕਲੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਜਿਹੜੇ ਆ ਕੁਝ ਭਰਮ ਭੁਲੇਖੇ ਉਹ ਦੂਰ ਕਰਾਂਗੇ। ਤਾਂ ਸਭ ਤੋਂ ਪਹਿਲਾਂ, ਜਿੱਦਾਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਇਸ ਨੂੰ ਰਜਿਸਟਰਡ ਕਰਨ ਤੋਂ ਬਾਅਦ ਅਸੀਂ ਚਾਰ ਪੰਜ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਅਸੀਂ ਪ੍ਰੋਫੈਸ਼ਨ ਚੂਜ਼ ਕਰਦੇ ਹਾਂ, ਜਿੱਦਾਂ ਕਿ ਉਹਦੇ 'ਚ ਈ ਕਮਰਸ ਦਾ ਹੈਗਾ, ਜਾਂ ਆਪਾਂ ਗੱਲ ਕਰੀਏ ਮਿਸਲੇਨੀਅਸ ਹੈਗਾ ਵਾ, ਪ੍ਰੋਫੈਸ਼ਨਲ ਹੈਗਾ ਵਾ, ਸੋ ਔਨ ਸੋ ਔਨ, ਰਿਟੇਲਰ ਦਾ ਹੈਗਾ। ਸੋ ਵਿਦਿਆਰਥੀ ਨੇ ਕਿਸ ਖੇਤਰ ਦੇ ਵਿੱਚ ਜਾਣਾ, ਉਸ ਖੇਤਰ ਦੇ ਅਕੋਰਡਿੰਗਲੀ ਵਿਦਿਆਰਥੀ ਜਿਹੜਾ ਹੈਗਾ ਵਾ ਉਹ ਆਪਣਾ ਟਾਸਕ ਜਿਹੜਾ ਵਾ ਜਾਂ ਕਹਿ ਸਕੀਏ ਵੀ ਪ੍ਰੋਫੈਸ਼ਨ ਚੂਜ਼ ਕਰਦਾ। ਜਦੋਂ ਉਹ ਪ੍ਰੋਫੈਸ਼ਨ ਚੂਜ਼ ਕਰ ਲੈਂਦਾ ਤਾਂ ਉਸ ਤੋਂ ਬਾਅਦ ਜਿਹੜਾ ਕਿ ਉਹ ਆਪਣੇ ਟਾਸਕ ਵੱਲ ਵੱਧ ਜਾਂਦਾ ਹੈਗਾ। ਤਾਂ ਉਸ ਖੇਤਰ ਦੇ ਵਿੱਚ ਉਸ ਨੂੰ ਪਰਪੱਕ ਕਰਨ ਲਈ ਵੱਖਰੇ ਵੱਖਰੇ ਜਿਹੜੇ ਟਾਸਕ ਆ ਉਹ ਸਮੇਂ-ਸਮੇਂ 'ਤੇ ਜਿਹੜੇ ਆ ਉਹ ਆਉਂਦੇ ਜਾਂਦੇ ਆ, ਅਤੇ ਵਿਦਿਆਰਥੀ ਜਿਹੜੀ YouTube video ਦਾ ਲਿੰਕ ਉਹਦੇ ਵਿੱਚ ਪ੍ਰੋਵਾਈਡ ਹੁੰਦਾ ਜਾਂ ਐਪਲੀਕੇਸ਼ਨ ਦੇ ਵਿੱਚ ਹੀ ਵੀਡੀਓ ਚੱਲਦੀ ਆ, ਉਸ ਨੂੰ ਦੇਖ ਕੇ ਜਿਹੜਾ ਵਾ ਫਿਰ ਉਸ ਜਿਹੜੇ ਅਸਾਈਨਮੈਂਟ ਦਾ ਉਹ ਆਨਸਰ ਦਿੰਦਾ। ਤਾਂ ਸਭ ਤੋਂ ਪਹਿਲਾਂ ਮੇਰਾ ਇਸ ਲਈ ਤੁਹਾਨੂੰ ਸਲਾਹ ਹੈਗੀ ਹੈ ਕਿ ਜਿਹੜੀ YouTube ਦੀ ਵੀਡੀਓ ਹੈਗੀ ਆ ਉਸ ਨੂੰ ਸੀਰੀਅਸ ਲੈ ਕੇ ਪ੍ਰੋਪਰ ਇੱਕ ਇਕਾਂਤ ਮਾਹੌਲ ਦੇ ਵਿੱਚ ਉਸ ਵੀਡੀਓ ਨੂੰ ਸੁਣਿਆ ਜਾਵੇ, ਅਤੇ ਜਦੋਂ ਤੁਸੀਂ ਉਸ ਵੀਡੀਓ ਨੂੰ ਸੁਣ ਲੈਂਦੇ ਹੋ ਤਾਂ ਜਿਹੜੇ ਆਪਣੇ ਤੋਂ ਕੁਐਸਚਨ ਕੀਤੇ ਜਾਂਦੇ ਆ ਉਹ ਕੁਐਸਚਨ ਹੀ ਉਸ ਵੀਡੀਓ ਦੇ ਆਧਾਰ 'ਤੇ ਹੀ ਹੁੰਦੇ ਆ। ਸੋ ਆਪਾਂ ਇਸ ਨੂੰ ਇੱਕ ਸੀਰੀਅਸ ਲੈ ਕੇ ਅਤੇ ਆਪਾਂ ਆਪਣੇ ਖੇਤਰ ਵੱਲ ਇੱਕ ਪ੍ਰਫੁੱਲਿਤ ਤਰੀਕੇ ਦੇ ਨਾਲ ਵੱਧ ਸਕਦੇ ਹਾਂ। ਅਤੇ ਜਿਹੜੀ ਟਾਸਕ ਨਾ ਹੋਣ ਦੀ ਗੱਲ ਉਹ ਹੈ ਕਿ ਸਾਡਾ ਜਿਹੜਾ ਉਹਦੇ ਵੱਲ 'ਚ ਧਿਆਨ ਨਾ ਦੇਣਾ। ਤਾਂ ਮੈਨੂੰ ਲੱਗਦਾ ਕਿ ਇਸ ਐਪ ਦਾ ਯੂਜ਼ ਕਰਕੇ ਤੁਸੀਂ ਟੈਕਨੋਲੋਜੀਕਲੀ ਤਾਂ ਆਪਣੇ ਆਪ ਨੂੰ ਪ੍ਰਫੁੱਲਿਤ ਕਰ ਹੀ ਰਹੇ ਹੋਵੋਗੇ, ਪਰ ਇਸ ਐਪ ਦੀ ਵਰਤੋਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਉਸ ਪ੍ਰੋਫੈਸ਼ਨ ਦੇ ਵਿੱਚ ਵੀ ਪ੍ਰਫੁੱਲਿਤ ਕਰੋਗੇ ਜਿਸ ਦੇ ਵਿੱਚ ਤੁਸੀਂ ਭਵਿੱਖ ਦੇ ਵਿੱਚ ਜਾਣਾ ਹੈ। ਸੋ ਜਿੰਨੇ ਵੀ ਸਿੱਖਿਆਰਥੀ, ਭਾਵੇਂ ਉਹ ਟੈਕਨੀਕਲ ਐਜੂਕੇਸ਼ਨ ਲੈ ਰਹੇ ਆ, ਭਾਵੇਂ ਉਹ ਅਕੈਡਮਿਕ ਐਜੂਕੇਸ਼ਨ ਲੈ ਰਹੇ ਆ, ਇਹ ਸਭ ਦੇ ਲਈ ਪੰਜਾਬ ਗੌਰਮੈਂਟ ਦਾ ਬੜਾ ਹੀ ਸੋਹਣਾ ਉਪਰਾਲਾ ਕਿ ਉਹ ਪੰਜਾਬ startup App ਦੀ ਵਰਤੋਂ ਕਰਕੇ ਆਪਣੇ ਕਿਸੇ ਇੱਕ ਦਿਸ਼ਾ ਦੇ ਵੱਲ ਵੱਧ ਸਕਣ, ਜਾਣੀ ਕਿ ਆਪਣਾ mindset ਡਿਵੈਲਪ ਕਰ ਸਕਣ। ਤਾਂ ਇਸ ਦੇ ਵਿੱਚ ਵੱਖਰੀਆਂ ਵੱਖਰੀਆਂ ਹੋਰ ਨਵੀਆਂ ਚੀਜ਼ਾਂ ਹੈ, ਜਿੱਦਾਂ ਕਿ ਵਿਦਿਆਰਥੀਆਂ ਨੂੰ WhatsApp business ਦੇ ਵਿੱਚ ਲੌਗਇਨ ਕਰਵਾਉਣਾ, ਉਸ ਦੀ ਵਰਤੋਂ ਕਿੱਦਾਂ ਕਰਨੀ, ਸੋਸ਼ਲ ਮੀਡੀਆ ਦੀ ਵਰਤੋਂ ਕਿੱਦਾਂ ਕਰਨੀ, ਡਿਜੀਟਲ ਲਿਟਰੇਸੀ, ਅਤੇ ਜੇਕਰ ਜਿਵੇਂ ਕੋਈ ਪ੍ਰੋਫੈਸ਼ਨ ਪ੍ਰੋਫੈਸ਼ਨਲ ਸਰਵਿਸਿਸ ਦੀ ਗੱਲ ਕਰ ਰਿਹਾ ਜਾਂ ਈ ਕਮਰਸ ਦੀ ਗੱਲ ਕਰ ਰਿਹਾ। ਸੋ ਜਿੱਦਾਂ ਕਿ ਸਾਡਾ ਅੱਜ ਦਾ ਜਿਹੜਾ ਯੁੱਗ ਹੀ ਉਹ ਇੰਟਰਨੈਟ ਦਾ ਜਦੋਂ ਯੁੱਗ ਹੈਗਾ, ਜਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਤਾਂ ਉਹ ਸਾਰੀਆਂ ਚੀਜ਼ਾਂ ਦੀ ਆਪਾਂ ਸੁਚੱਜੇ ਢੰਗ ਦੇ ਨਾਲ ਵਰਤੋਂ ਕਿੱਦਾਂ ਕਰ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਸ ਐਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਸਾਰੇ ਸਿੱਖਿਆਰਥੀਆਂ ਨੂੰ ਬੇਨਤੀ ਹੈ ਕਿ ਉਹ ਵਧੀਆ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਇਸ ਐਪ ਦੀ ਵਰਤੋਂ ਕਰਨ, ਤਾਂ ਜੋ ਉਹ ਆਪਣੇ ਆਪ ਨੂੰ, ਆਪਣਾ ਮਾਈਂਡ ਜਿਹੜਾ ਹੈਗਾ ਵਧੀਆ ਡਿਵੈਲਪ ਕਰ ਸਕਣ ਅਤੇ ਸਮੇਂ-ਸਮੇਂ 'ਤੇ ਇਹਦੇ ਜਿਹੜੇ ਟਾਸਕ ਹੈਗੇ ਆ ਉਹ ਕੰਪਲੀਟ ਕਰਨ। ਤਾਂ ਤਿੰਨ ਤੋਂ ਚਾਰ ਟਾਸਕ ਨੂੰ ਮਿਲ ਕੇ ਇੱਕ ਮਾਈਲਸਟੋਨ ਬਣਦਾ ਹੈ, ਤਾਂ ਸਾਰੇ ਵਿਦਿਆਰਥੀ ਸਮੇਂ-ਸਮੇਂ 'ਤੇ ਉਹ ਮਾਈਲਸਟੋਨ ਜਿਹੜੇ ਆ ਉਹ ਕੰਪਲੀਟ ਕਰਨ, ਠੀਕ ਹੈ ਜੀ। ਅਤੇ ਇੰਟਰਨੈਟ ਦੀ ਮਦਦ ਤੁਸੀਂ ਲੈ ਸਕਦੇ ਹੋ, ਪਰ ਇਹ ਜਿਹੜਾ ਹੈਗਾ ਏ ਆਈ ਬੇਸਡ ਹੈ, ਆਰਟੀਫਿਸ਼ਅਲ ਇੰਟੈਲੀਜੈਂਸ ਬੇਸਡ ਹੈ, ਤਾਂ ਇਹਦੇ ਵਿੱਚ ਤੁਸੀਂ ਪ੍ਰੋਪਰ ਢੰਗ ਦੇ ਨਾਲ, ਜੇ ਤੁਸੀਂ ਕਹੋ ਕਿ ਕਾਪੀ ਪੇਸਟ ਵਾਲਾ ਕੰਮ, ਉਹ ਹੈ ਵੀ ਗਲਤ, ਚੀਟਿੰਗ ਆਪਾਂ ਕਹਿ ਸਕਦੇ ਹਾਂ, ਉਹ ਤਾਂ ਨਹੀਂ ਹੋ ਸਕਦੀ, ਪਰ ਤੁਸੀਂ ਇੰਗਲਿਸ਼ ਮੇਕਿੰਗ ਸੈਂਟੈਂਸ ਵਗੈਰਾ। ਇੱਕ ਹੋਰ ਫਾਇਦਾ ਇਹ ਮੈਨੂੰ ਪ੍ਰੋਪਰ ਵਧੀਆ ਲੱਗਿਆ ਕਿ ਜਿਹੜੇ ਸਿੱਖਿਆਰਥੀ ਹੈਗੇ ਆ ਉਹ ਆਪਣੀ ਸੈਂਟੈਂਸ ਮੇਕਿੰਗ ਦੀ ਇੱਕ ਜਿਹੜੀ ਅੱਛੀ ਆਪਣੀ ਭੂਮਿਕਾ ਨਿਭਾ ਸਕਦੇ ਆ, ਸੈਂਟੈਂਸ ਮੇਕਿੰਗ ਜਿਹੜੀ ਉਹਦੇ 'ਚ ਟੈਲੈਂਟ ਉਹਨਾਂ ਦੇ ਵਿੱਚ ਆ ਸਕਦਾ। ਸੋ ਇੰਗਲਿਸ਼ ਲੈਂਗੁਏਜ ਦਾ ਜਿਹੜਾ ਸਾਡਾ ਮਾਇੰਡ ਦੇ ਵਿੱਚ ਬੈਰੀਅਰ ਚੱਲਦਾ, ਉਹ ਵੀ ਜਿਹੜਾ ਵਾ ਅਸੀਂ ਦੂਰ ਕਰ ਸਕਦੇ ਹਾਂ। ਤਾਂ ਕੌਨਫੀਡੈਂਸ ਤਾਂ ਆਟੋਮੈਟਿਕ ਦੀ ਗੱਲ ਹੈਗੀ ਹੈ ਕਿ ਉਹ ਵਧੂਗਾ ਹੀ ਵਧੂਗਾ। ਸੋ ਐਟ the and ਮੈਂ ਦੱਸ ਸਕਦਾ ਇਸ ਐਪ ਦੀ ਮਦਦ ਦੇ ਨਾਲ ਸਾਡੇ ਕੋਲ ਡਿਜੀਟਲ ਲਿਟਰੇਸੀ ਆਊਗੀ, ਸੈਲਫ ਕੌਨਫੀਡੈਂਸ ਆਊਗਾ ਅਤੇ ਸਾਡਾ mindset ਡਿਵੈਲਪ ਹੋਊਗਾ, ਠੀਕ ਹੈ ਜੀ। ਅਤੇ ਜਿਹੜੀ ਪਿਛਲੀ ਮੇਰੀ ਵੀਡੀਓ ਆ ਉਹ ਸਾਰੀ ਪ੍ਰੋਪਰ ਇਸੇ ਹੀ ਜਿਹੜੇ ਸਿਸਟਮ 'ਤੇ ਸੀਗੀ ਕਿ ਆਪਾਂ ਆਪਣੇ ਆਪ ਨੂੰ ਰਜਿਸਟਰਡ ਕਿੱਦਾਂ ਕਰਨਾ, ਰਜਿਸਟਰਡ ਕਰਨ ਤੋਂ ਬਾਅਦ ਆਪਾਂ ਕੋਈ ਵੀ ਪ੍ਰੋਫੈਸ਼ਨ ਚੂਜ਼ ਕਰਕੇ ਉਸਦੇ ਟਾਸਕ ਨੂੰ ਕਿੱਦਾਂ ਕੰਪਲੀਟ ਕਰਨਾ, ਠੀਕ ਹੈ। ਸੋ ਤੁਸੀਂ ਕਿਸੇ ਮੈਂਟੋਰ ਦੀ ਹੈਲਪ ਲੈ ਸਕਦੇ ਹੋ, ਆਪਣੇ ਕਿਸੇ ਟੀਚਰ ਦੀ ਹੈਲਪ ਲੈ ਸਕਦੇ ਹੋ, ਲੈ ਕੇ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਪੰਜਾਬ mindset ਡਿਵੈਲਪਮੈਂਟ ਜਿਹੜਾ ਪ੍ਰੋਜੈਕਟ ਹੈ, ਜਿਹਦੇ 'ਚ ਐਪਲੀਕੇਸ਼ਨ ਹੈਗੀ ਹੈ ਜੀ punjab startup App, ਇਸ ਨੂੰ ਤੁਸੀਂ ਵਧੀਆ ਅਤੇ ਸੁਚੱਜੇ ਢੰਗ ਦੇ ਨਾਲ ਯੂਜ਼ ਕਰੋ। ਅਤੇ ਵੈਸੇ ਵੀ ਤੁਸੀਂ ਮੇਰੀ ਵੀਡੀਓ ਥੱਲੇ ਅੱਗੇ ਵੀ ਕੋਮੈਂਟ ਕਰਦੇ ਹੋ, ਇਸੇ ਤਰੀਕੇ ਕੋਮੈਂਟ ਕਰਦੇ ਰਹੋ, ਆਪਾਂ ਕੋਮੈਂਟ ਦਾ ਜਵਾਬ ਦਿੰਦੇ ਹਾਂ। ਅਤੇ ਮੇਰੀ ਜਿਹੜੀ ਵੀਡੀਓ ਆ ਆਪਣੇ ਸੰਗੀ ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਉਹਨਾਂ ਨੂੰ ਵੀ ਜਿਹੜੀ ਆ ਇਹ ਇਹੋ ਜਿਹੀ ਜਿਹੜੀ ਨੌਲੇਜ ਵਾਲੀ ਗੱਲਬਾਤ ਆ ਉਹਨਾਂ ਤੱਕ ਸ਼ੇਅਰ ਹੋ ਸਕੇ। ਅਤੇ ਆਪਣਾ ਚੈਨਲ Arsh Hi-Tech Info, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਐਂਡ 'ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮਹੱਤਵਪੂਰਨ ਜਾਣਕਾਰੀ ਵਾਲੀਆਂ ਵੀਡੀਓ ਹੋਣ, ਭਾਵੇਂ ਉਹ ਮੋਟੀਵੇਸ਼ਨਲ ਵੀਡੀਓ ਹੋਣ, ਭਾਵੇਂ ਉਹ ਕੌਨਫੀਡੈਂਸ ਸੈਲਫ ਕੌਨਫੀਡੈਂਸ ਦੀ ਗੱਲ ਹੋਵੇ, ਭਾਵੇਂ ਉਹ ਡਿਜੀਟਲ ਲਿਟਰੇਸੀ ਦੀ ਗੱਲ ਹੋਵੇ, ਸੋ ਅਜਿਹੀਆਂ ਸਾਰੀਆਂ ਵੀਡੀਓ ਤੁਹਾਨੂੰ ਸਾਰਿਆਂ ਨੂੰ ਆਪਣੇ ਚੈਨਲ 'ਤੇ ਮਿਲਣਗੀਆਂ। ਸੋ ਖਾਸ ਕਰਕੇ ਜਿਹੜੇ ਕਾਲਜ ਸਟੂਡੈਂਟ ਨੇ ਜਾਂ I T I student ਨੇ ਜਾਂ ਸਕੂਲ ਸਟੂਡੈਂਟ ਨੇ, ਉਹ ਸਾਰੇ ਇਹਨਾਂ ਦੇ ਲਈ ਇਹ ਮੈਂ ਚੈਨਲ ਚਲਾ ਰਿਹਾ। ਸੋ ਕਿਰਪਾ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। Thank you.